ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਾਦਲਾਂ ਨੇ ਗੰਦੀ ਕਰਤੂਤ, ਕੋਝੀ ਚਾਲ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਚੱਲੀ ਹੋਈ ਹੈ। ਅੱਜ ਮੈਂ ਬਠਿੰਡਾ ਹਲਕੇ ਦੇ ਵਿੱਚ ਘੁੰਮ ਕੇ ਆਇਆ। ਘੁੰਮ ਕੇ ਕੀ ਆਉਣਾ, ਜੀਤ ਮਹਿੰਦਰ ਸਿੰਘ ਸਿੱਧੂ ਦੀ ਕੰਪੇਨ ਦੇ ਵਿੱਚ ਪ੍ਰਚਾਰ ਕਰਕੇ ਆਇਆ, ਉਹਨੂੰ ਜਿਤਾਉਣ ਵਾਸਤੇ, ਔਰ ਜਿਤਾਵਾਂਗੇ ਵੀ। ਮੈਂ ਉੱਥੇ ਬਾਦਲਾਂ ਦੀ ਕਰਤੂਤ ਦੇਖੀ, ਸੜਕਾਂ ਦੇ ਉੱਪਰ ਜਾਂ ਪਿੰਡਾਂ ਦੇ ਵਿੱਚ ਮੇਨ ਰੋਡ 'ਤੇ ਇਹਨਾਂ ਨੇ ਪੋਸਟਰ ਲਾਏ ਹੋਏ ਨੇ। ਉਹ ਪੋਸਟਰ ਪਤਾ ਕਿਹੜੇ ਨੇ? ਜੂਨ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ 'ਤੇ ਜਦੋਂ ਅਟੈਕ ਹੁੰਦਾ, ਜਦੋਂ ਜੂਨ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ 'ਤੇ ਅਟੈਕ ਹੁੰਦਾ ਅਤੇ ਉਹ ਜਿਹੜੇ ਤੋਪਾਂ ਦੇ ਗੋਲੇ ਵੱਜੇ ਸੀ ਦਰਬਾਰ ਸਾਹਿਬ 'ਤੇ, ਉਹ ਤਸਵੀਰਾਂ ਵਗੈਰਾ ਖਿੱਚੀਆਂ ਹੋਈਆਂ ਨੇ, ਪੋਸਟਰ 'ਤੇ ਲਾਈਆਂ ਹੋਈਆਂ ਨੇ ਅਤੇ ਥੱਲੇ ਲਿਖਿਆ ਹੋਇਆ ਕਿ ਅਕਾਲ ਤਖਤ ਨੂੰ ਢਾਉਣ ਵਾਲੀ ਜਿਹੜੀ ਮੌਜੂਦਾ ਸਰਕਾਰ ਸੀ, ਉਸ ਵਕਤ ਕਾਂਗਰਸ ਪਾਰਟੀ ਸੀ। ਯਾਨੀ ਕਿ ਹੁਣ ਲੋਕ ਸਭਾ ਜਿਹੜਾ ਬਠਿੰਡਾ ਦੀ ਚੋਣ ਹੈ ਐਮ ਪੀ ਦੀ, ਉਹ ਜਿੱਤਣ ਵਾਸਤੇ ਇਹ ਪੋਸਟਰ ਲਾਏ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਅਤੇ ਜਿਹੜੇ ਉਹਨਾਂ ਦੇ ਹੁਣ ਦੇ ਵੱਡੇ ਲੀਡਰ ਨੇ। ਚਲੋ ਲੀਡਰ ਤਾਂ ਕਹਿ ਨਹੀਂ ਸਕਦੇ, ਬੇਵਕੂਫ ਨੇ। ਮੈਂ ਇਹ ਵੀਡੀਓ ਤਾਂ ਬਣਾ ਰਿਹਾ, ਜੂਨ ਚੁਰਾਸੀ ਦੇ ਅਟੈਕ ਦੇ ਉਹ ਪੋਸਟਰ ਤਾਂ ਲਾ ਤੇ ਕਾਂਗਰਸ ਨੂੰ ਕਹਿੰਦਾ ਵੀ ਇਹ ਦੋਸ਼ੀ ਹੈ, ਪਰ ਮੈਂ ਜਿਹੜੀ ਵੀਡੀਓ ਅੱਜ ਬਣਾ ਰਿਹਾ, ਇਹਦਾ ਮਤਲਬ ਪਤਾ ਕੀ ਹੈ? ਦਰਬਾਰ ਸਾਹਿਬ ਤੇ ਅਟੈਕ ਆਰਮੀ ਨੇ ਕੀਤਾ, ਇਹ 'ਚ ਕੋਈ ਸ਼ੱਕ ਨਹੀਂ, ਅਤੇ ਮੌਜੂਦਾ ਸਰਕਾਰ ਸੀ ਕਾਂਗਰਸ ਦੀ, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ। ਅਤੇ ਉਦੋਂ ਰਾਸ਼ਟਰਪਤੀ ਕੌਣ ਸੀ? ਗਿਆਨੀ ਜੈਲ ਸਿੰਘ ਸੀ। ਇਜਾਜ਼ਤ ਕਿਹਨੇ ਦਿੱਤੀ, ਅਥਾਰਟੀ ਕਿਹਦੇ ਕੋਲੇ ਸੀ? ਗਿਆਨੀ ਜੈਲ ਸਿੰਘ ਕੋਲੇ ਸੀ। ਗਿਆਨੀ ਜੈਲ ਸਿੰਘ ਕੌਣ ਹੈ? ਉਹ ਸਿੱਖ ਪਰਿਵਾਰ ਦੇ ਵਿੱਚੋਂ ਹੈ। ਚਲੋ ਉਹ ਵੀ ਗੱਲ ਛੱਡ ਦਿਓ, ਕਿਹੜੀ ਸਰਕਾਰ ਨੇ ਅਟੈਕ ਕੀਤਾ, ਕਿਹਨੇ ਸਾਈਨ ਕੀਤੇ, ਇਜਾਜ਼ਤ ਦਿੱਤੀ। ਪਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਹੁਣ ਦੁਨੀਆ 'ਤੇ ਨਹੀਂ ਰਹੇ, ਗੁਰਚਰਨ ਸਿੰਘ ਟੌਹੜਾ ਅਤੇ ਸੰਤ ਹਰਚੰਦ ਸਿੰਘ ਲੌਂਗੋਵਾਲ, ਅਤੇ ਇਹ ਕੌਣ ਨੇ? ਇੰਦਰਾ ਗਾਂਧੀ ਦੇ ਨਾਲ ਇਹਨਾਂ ਦੀਆਂ ਅੱਠ ਨੌ ਮੀਟਿੰਗਾਂ ਹੋਈਆਂ। ਉਹਨਾਂ ਮੀਟਿੰਗਾਂ ਦੇ ਵਿੱਚ ਕਿਹੜੇ ਕਿਹੜੇ ਮਤੇ ਪਾਏ ਗਏ, ਦਰਬਾਰ ਸਾਹਿਬ 'ਤੇ ਅਟੈਕ ਕਿਉਂ ਹੋਇਆ, ਇਹਨਾਂ ਨੇ ਜਾ ਕੇ ਉਸਕਾਇਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਹੁਣ ਬਾਗੀ ਹੋ ਗਏ, ਪੰਜਾਬ ਦੀ ਸੱਤਾ ਨੂੰ ਵੀ ਖਤਰਾ ਹੋ ਸਕਦਾ, ਤੁਹਾਨੂੰ ਸੈਂਟਰ ਸਰਕਾਰ ਨੂੰ ਵੀ ਖਤਰਾ ਹੋ ਸਕਦਾ। ਅਤੇ ਉਹਨਾਂ ਨੂੰ ਅੱਤਵਾਦੀ ਬਾਗੀ ਬਣਾ ਕੇ ਪੇਸ਼ ਕੀਤਾ। ਕਿਹਨਾਂ ਨੇ? ਇਹ ਬਾਦਲ ਪਰਿਵਾਰ ਨੇ। ਬਾ ਪ੍ਰਕਾਸ਼ ਸਿੰਘ ਬਾਦਲ ਵਿੱਚ ਹੈ, ਗੁਰਚਰਨ ਸਿੰਘ ਟੌਹੜਾ, ਹਰਚੰਦ ਸਿੰਘ ਲੌਂਗੋਵਾਲ, ਹੋਰ ਵੀ ਹੈਗੇ ਨੇ, ਜਗਦੇਵ ਤਲਵੰਡੀ ਵਰਗੇ, ਹਰਜੀਤ ਸਿੰਘ ਬਰਨਾਲੇ ਵਰਗੇ, ਇਹ ਸਾਰੇ ਇਕੱਠੇ ਹੀ ਨੇ ਵਿੱਚ। ਪਰ ਇਹ ਤਾਂ ਸਿੱਖ ਪਰਿਵਾਰ ਵਿੱਚੋਂ ਨੇ ਔਰ ਸਿੱਖ ਕੌਮ ਦੇ ਲੀਡਰ ਨੇ, ਉਹਨਾਂ ਦਾ ਜ਼ਿਕਰ ਕਿਉਂ ਨਹੀਂ ਕਰਦੇ? ਮੈਂ ਇਸੇ ਕਰਕੇ ਕਹਿੰਦਾ ਹੁੰਦਾ ਕਿ ਅਕਾਲੀਓ ਅਕਲੋਂ ਖਾਲੀਓ। ਹੁਣ ਅਕਾਲੀ ਕਹਿਣ ਦੀ ਲੋੜ ਨਹੀਂ, ਮੈਂ ਤਾਂ ਅਕਾਲੀ ਸ਼ਬਦ ਹੀ ਵਰਤਦਾ ਹੁੰਦਾ ਇਹਨਾਂ ਲਈ। ਅਤੇ ਜਾਣੀ ਕਿ ਉਹ ਪੋਸਟਰ ਤਾਂ ਲਾਤਾ ਸੜਕਾਂ 'ਤੇ ਕਿ ਕਾਂਗਰਸ ਨੇ ਦਰਬਾਰ ਸਾਹਿਬ 'ਤੇ ਅਟੈਕ ਕਰਵਾਇਆ, ਤਸਵੀਰਾਂ ਲਾਤੀਆਂ, ਪਰ ਜਿਨ੍ਹਾਂ ਕੰਜਰਾਂ ਨੇ ਉੱਥੇ ਜਾ ਕੇ ਮੀਟਿੰਗਾਂ ਕੀਤੀਆਂ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਪੰਜਾਬ ਲਈ ਖਤਰਾ ਹੋ ਸਕਦੇ ਆ, ਪੰਜਾਬ ਦੀ ਕਹਿ ਲਈਏ ਸਰਕਾਰ ਲਈ ਖਤਰਾ ਹੋ ਸਕਦੇ ਆ, ਉਹ ਸਰਕਾਰ ਬਣਾ ਲੈਣ ਬਣਾ ਨਾ ਲੈਣ ਕਿਤੇ। ਜਿਹੜੀਆਂ ਇਹੋ ਜਿਹੀਆਂ ਮੀਟਿੰਗਾਂ ਕਰਕੇ ਉਸਕਾਇਆ ਗਿਆ, ਉੱਥੇ ਜਾ ਕੇ ਕੰਨਾਂ ਵਿੱਚ ਫੂਕਾਂ ਮਾਰੀਆਂ ਗਈਆਂ, ਉਹ ਅਤੇ ਉਹਦਾ ਕਿਉਂ ਨਹੀਂ ਜ਼ਿਕਰ ਕਰਦੇ? ਜਿਨ੍ਹਾਂ ਨੇ ਪੋਸਟਰ ਲਾਏ ਨੇ ਸੜਕਾਂ 'ਤੇ ਬਲੂ ਸਟਾਰ ਦੇ, ਦਰਬਾਰ ਸਾਹਿਬ 'ਤੇ ਅਟੈਕ ਹੋਣ ਦੇ, ਇਹ ਲਾਏ ਕਿਹਨਾਂ ਨੇ ਨੇ? ਅਕਾਲੀ ਦਲ ਨੇ ਲਾਏ ਨੇ। ਜਿਹੜੇ ਤੁਹਾਡੇ ਕੰਜਰ ਵਿੱਚ ਨੇ ਉਸ ਵਕਤ ਪ੍ਰਕਾਸ਼ ਸਿੰਘ ਬਾਦਲ ਵਰਗੇ ਜੁੰਡਲੀ ਸਾਰੀ, ਉਹਨਾਂ ਦਾ ਜ਼ਿਕਰ ਕਿਉਂ ਨਹੀਂ ਕੀਤਾ? ਜਿਹੜੀਆਂ ਅੱਠ ਨੌ ਮੀਟਿੰਗਾਂ ਹੋਈਆਂ, ਉਹ ਜ਼ਿਕਰ ਕਿਉਂ ਨਹੀਂ ਕਰਦੇ ਵਿੱਚ? ਮੈਂ ਇੱਥੇ ਇੱਕ ਬੇਨਤੀ ਕਰਨੀ ਹੈ। ਜਦੋਂ ਮੈਂ ਸੁਖਬੀਰ ਬਾਦਲ ਦੇ ਜੁੱਤੀ ਮਾਰੀ ਸੀ ਨਾ, ਉਸ ਵਕਤ ਕੀ ਹੋਇਆ, ਕੁੰਵਰ ਵਿਜੇ ਪ੍ਰਤਾਪ ਦੇ ਨਾਲ ਮੇਰੀ ਮੀਟਿੰਗ ਹੋਈ ਅਤੇ ਕੁੰਵਰ ਵਿਜੇ ਪ੍ਰਤਾਪ ਮੈਨੂੰ ਕਹਿੰਦੇ ਕਹਿੰਦੇ ਮੋੜਾਂ ਤੋਂ ਤੁਸੀਂ ਇਲੈਕਸ਼ਨ ਲੜ ਸਕਦੇ ਹੋ। ਉਹਨਾਂ ਦਾ ਉਦੋਂ ਵਧੀਆ ਪਾਰਟੀ ਦੇ ਵਿੱਚ, ਆਮ ਆਦਮੀ ਪਾਰਟੀ ਵਿੱਚ ਬੋਲਬਾਲਾ ਸੀ। ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮੇਰੀਆਂ ਦੋ ਤਿੰਨ ਸ਼ਰਤਾਂ ਨੇ, ਜੇ ਤੁਸੀਂ ਉਹ ਪੂਰੀਆਂ ਕਰ ਦਿਓਗੇ ਫਿਰ ਮੈਂ ਇਲੈਕਸ਼ਨ ਲੜ ਸਕਦਾ। ਇਹ ਮੇਰੀ ਇੰਟਰਵਿਊ ਪਈ ਹੈ ਪੂਰੀ। ਅਤੇ ਉਹ ਮੈਨੂੰ ਕਹਿੰਦੇ ਕਿਹੜੀਆਂ? ਮੈਂ ਕਿਹਾ ਵੀ ਹੋਰ ਸਭ ਕੁਛ ਛੱਡੋ, ਜਿਹੜਾ ਬੇਅਦਬੀ ਦਾ ਮੁੱਦਾ ਹੈ ਇਹਦੇ 'ਤੇ ਆਮ ਆਦਮੀ ਪਾਰਟੀ ਸਰਕਾਰ ਜੇ ਬਣਦੀ ਹੈ ਕੋਈ ਸਟੈਂਡ ਲਓਗੇ? ਮੈਂ ਕਿਹਾ ਵੀ ਜਿਨ੍ਹਾਂ ਨੇ ਬੇਅਦਬੀ ਕਰਵਾਈ ਹੈ ਜਾਂ ਕੀਤੀ ਹੈ ਉਹ ਲਿਸਟ ਪਈ ਹੈ ਸਾਰੀ। ਕੁੰਵਰ ਵਿਜੇ ਪ੍ਰਤਾਪ ਉਸ ਵਕਤ ਇਨਵੈਸਟੀਗੇਸ਼ਨ ਕਰ ਰਹੇ ਸੀ। ਮੈਂ ਤਾਂ ਸਵਾਲ ਕੀਤਾ, ਮੈਂ ਕਿਹਾ ਵੀ ਤੁਸੀਂ ਸੰਗਰੂਰ ਚੌਂਕ ਦੇ ਵਿੱਚ ਖੜ੍ਹ ਕੇ, ਕੇਜਰੀਵਾਲ ਹੋਵੇ, ਭਗਵੰਤ ਮਾਨ ਹੋਵੇ, ਤੁਸੀਂ ਹੋ, ਇੱਕ ਸਟੇਟਮੈਂਟ ਦੇ ਦਿਓ ਵੀ ਜਦੋਂ ਸਾਡੀ ਸਰਕਾਰ ਬਣ ਗਈ ਅਸੀਂ ਬੇਅਦਬੀ ਦੇ ਦੋਸ਼ੀਆਂ ਨੂੰ, ਜਿਹਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ, ਉਹਨੂੰ ਫੜ ਕੇ ਅੰਦਰ ਦੇਵਾਂਗੇ। ਮੈਂ ਕਿਹਾ ਇਕੱਲੀ ਸਟੇਟਮੈਂਟ ਦੇ ਦਿਓ, ਮੈਂ ਤੁਹਾਡੀ ਪਾਰਟੀ ਵਿੱਚ ਆ ਜਾਂਦਾ, ਮੈਨੂੰ ਟਿਕਟ ਦੀ ਵੀ ਲੋੜ ਨਹੀਂ। ਉਹਨਾਂ ਨੇ ਮੈਨੂੰ ਬੜਾ ਖੁੱਲ੍ਹ ਦਿਲੀ ਨਾਲ ਸਾਫ਼-ਸਾਫ਼ ਕਿਹਾ। ਉਹ ਕਹਿਣ ਲੱਗੇ, ਗਿਆਨੀ ਜੀ, ਇੱਕ ਤਾਂ ਜਿਹੜਾ ਦਰਬਾਰ ਸਾਹਿਬ 'ਤੇ ਅਟੈਕ ਹੋਣ ਦੀ ਗੱਲ ਹੈ, ਇੱਕ ਬੰਦੀ ਸਿੰਘਾਂ ਦੀ ਗੱਲ, ਇੱਕ ਦਿੱਲੀ ਕਤਲੇਆਮ ਦੀ ਗੱਲ ਅਤੇ ਇੱਕ ਜਿਹੜਾ ਬੇਅਦਬੀ ਦਾ ਮੁੱਦਾ ਹੈ। ਕਹਿੰਦੇ ਇਹਨਾਂ ਮੁੱਦਿਆਂ 'ਤੇ ਕੋਈ ਇਨਸਾਫ ਦੇਣ ਦੀ ਜਾਂ ਇਨਸਾਫ ਮੰਗਣ ਦੀ ਗੱਲ ਹੀ ਨਹੀਂ। ਇਹ ਤਾਂ ਇਸ਼ੂ ਵੋਟਾਂ ਵੇਲੇ ਬਣਾਏ ਜਾਂਦੇ ਨੇ, ਇਹ ਮੁੱਦੇ ਵੋਟਾਂ ਵੇਲੇ ਉਭਾਰੇ ਜਾਂਦੇ ਆ, ਇਹਨਾਂ ਲੀਡਰਾਂ ਨੇ ਵੋਟਾਂ ਲੈਣੀਆਂ ਹੁੰਦੀਆਂ। ਇਹ ਕੁੰਵਰ ਵਿਜੇ ਪ੍ਰਤਾਪ ਨੇ ਮੇਰੇ ਕੋਲ ਗੱਲ ਕਹੀ ਹੈ। ਉਹ ਕਹਿੰਦੇ ਜੇ ਤੁਸੀਂ ਕੇਜਰੀਵਾਲ ਦੀ ਵੀ ਗੱਲ ਕਰੋਗੇ, ਕਹਿੰਦੇ ਉਹ ਵੀ ਇਹ ਮੁੱਦੇ ਉਭਾਰ ਕੇ ਵੋਟਾਂ ਲੈਣੀਆਂ ਚਾਹੁੰਦਾ ਹੈ, ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਚਾਹੁੰਦਾ। ਇਹ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਸੀ, ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਐਮ ਐਲ ਏ ਨੇ। ਅਤੇ ਇਸੇ ਆਮ ਆਦਮੀ ਪਾਰਟੀ ਨੇ ਜਦੋਂ ਵਿਧਾਨ ਸਭਾ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਨੇ ਬੇਅਦਬੀ ਦੇ ਮੁੱਦੇ 'ਤੇ ਬੋਲਣ ਦੀ ਗੱਲ ਕਰੀ ਕਿ ਮੇਰਾ ਥੋੜ੍ਹਾ ਜਿਹਾ ਟਾਈਮ ਵਧਾ ਦਿਓ, ਮੈਂ ਗੱਲ ਕਰਨੀ ਹੈ, ਉਹਨਾਂ ਨੂੰ ਟਾਈਮ ਨਹੀਂ ਦਿੱਤਾ, ਟਾਈਮ ਵਧਾਇਆ ਨਹੀਂ ਇਸੇ ਝਾੜੂ ਪਾਰਟੀ ਨੇ। ਅਤੇ ਹੁਣ ਜਿਹੜੀ ਮੈਂ ਗੱਲ ਕਰ ਰਿਹਾ ਸੀ ਸੁਖਬੀਰ ਬਾਦਲ ਦੀ ਜਾਂ ਸ਼੍ਰੋਮਣੀ ਅਕਾਲੀ ਦਲ ਦੀ, ਜਿਹੜੇ ਇਹਨਾਂ ਨੇ ਪੋਸਟਰ ਲਾਏ ਨੇ ਬਲੂ ਸਟਾਰ ਦੇ, ਜਾਣੀ ਕਿ ਇਹ ਸਾਫ਼ ਹੈ ਕਿ ਇਹ ਜਾਣ ਬੁੱਝ ਕੇ ਨਾ ਵੋਟਾਂ ਲੈਣ ਵਾਸਤੇ ਇਹ ਮੁੱਦੇ ਜਾਣ ਬੁੱਝ ਕੇ ਉਭਾਰਦੇ ਨੇ। ਇਹ ਸਭ ਤੋਂ ਵੱਡੀ ਜਿਹੜੀ ਕਰਤੂਤ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਦੀ ਹੈ। ਜਾਣੀ ਕਿ ਕਾਂਗਰਸ ਨੂੰ ਤਾਂ ਦੋ ਤੁਸੀਂ ਦੋਸ਼ੀ ਠਹਿਰਾ ਰਹੇ ਹੋ, ਜੇ ਤੁਸੀਂ ਆਪਣੇ ਆਪ ਆਪਣੇ ਆਪ ਨੂੰ ਬਰੀ ਕਰ ਰਹੇ ਹੋ। ਦੂਜੀ ਗੱਲ, ਰਾਹੁਲ ਗਾਂਧੀ ਨੇ ਸਿੱਖ ਕੌਮ ਦੇ ਕੋਲੋਂ ਬਹੁਤ ਨਿਮਰਤਾ ਦੇ ਨਾਲ ਹੱਥ ਜੋੜ ਕੇ ਮਾਫੀ ਮੰਗੀ ਅਤੇ ਕਿਤੇ ਨਾ ਕਿਤੇ ਉਹਨੇ ਦੁੱਖ ਵੀ ਪ੍ਰਗਟਾਇਆ ਸੀ ਕਿ ਮੇਰੀ ਦਾਦੀ ਅਸੀਂ ਖੋਈ ਹੈ, ਮੇਰੀ ਦਾਦੀ ਦਾ ਕਤਲ ਹੋਇਆ, ਯਾਨੀ ਕਿ ਇੰਦਰਾ ਗਾਂਧੀ ਦਾ, ਇਹ ਵੀ ਜ਼ਿਕਰ ਕੀਤਾ। ਅਤੇ ਦੂਜੇ ਪਾਸੇ ਉਹਨੇ ਦਰਬਾਰ ਸਾਹਿਬ ਆ ਕੇ ਸੇਵਾ ਕੀਤੀ, ਭਾਂਡੇ ਮਾਂਜੇ, ਭਾਵੇਂ ਕੁਛ ਵੀ ਸੀ, ਪਰ ਫਿਰ ਵੀ ਐਡੇ ਪਰਿਵਾਰ ਦਾ ਉਹ ਨੌਜਵਾਨ ਹੋਣ ਕਰਕੇ, ਕਹਿ ਲਈਏ ਕਾਂਗਰਸ ਪਾਰਟੀ ਦਾ ਕਨਵੀਨਰ ਹੋਣ ਕਰਕੇ, ਅਤੇ ਉਹਨਾਂ ਨੇ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਿਆ, ਮਾਫੀ ਮੰਗੀ, ਭਾਂਡੇ ਮਾਂਜੇ, ਜੋੜੇ ਝਾੜੇ। ਅਤੇ ਪਰ ਜੇ ਤੁਸੀਂ ਬਾਦਲਾਂ ਦੀ ਗੱਲ ਕਰੋਗੇ, ਆਪਣੇ ਆਪ ਨੂੰ ਬਰੀ ਕਰਦੇ ਆ।
ਜਾਣੀ ਕਿ ਕਹਿਣ ਤੋਂ ਭਾਵ ਇਹ ਇੱਕ ਵਿਸ਼ਾ ਬਣਾ ਕੇ, ਮੁੱਦਾ ਬਣਾ ਕੇ ਉਭਾਰਿਆ ਜਾਂਦਾ ਹੈ ਕਿ ਕਿਵੇਂ ਲੋਕ ਪ੍ਰਭਾਵਿਤ ਹੋ ਕੇ ਸਾਨੂੰ ਵੋਟਾਂ ਪਾ ਦੇਣ। ਅਤੇ ਹੁਣ ਇਹ ਪੋਸਟਰ ਪਤਾ ਕਿਉਂ ਲਾਏ ਨੇ? ਵੀ ਬੀਬਾ ਹਰਸਿਮਰਤ ਕੌਰ ਬਾਦਲ ਬਠਿੰਡੇ ਤੋਂ ਇਲੈਕਸ਼ਨ ਲੜਦੀ ਹੈ, ਲੋਕ ਇਮੋਸ਼ਨਲ ਹੋਣ, ਕਹਿਣ ਵੀ ਹਾਂ ਕਾਂਗਰਸ ਨੇ ਦਰਬਾਰ ਸਾਹਿਬ ਢਾਇਆ ਸੀ ਅਤੇ ਵੋਟਾਂ ਅਕਾਲੀਆਂ ਨੂੰ ਪਾ ਦੇਣ। ਪਰ ਮੈਂ ਬੇਨਤੀ ਕਰਦਾ, ਇਸ ਮੁੱਦੇ 'ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਕੋਈ ਵੀ ਲੀਡਰ ਬਹਿ ਜੇ, ਉਹ ਦਲੀਲ ਦੇ ਨਾਲ ਗੱਲ ਕਰੇ। ਸਭ ਤੋਂ ਵੱਡਾ ਦੋਸ਼ ਜਿਹੜਾ ਉਸ ਵਕਤ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਦਾ, ਜੋ ਦਰਬਾਰ ਸਾਹਿਬ 'ਤੇ ਅਟੈਕ ਹੁੰਦੇ, ਸਭ ਤੋਂ ਵੱਡਾ ਦੋਸ਼ ਇਹ ਅਕਾਲੀਆਂ 'ਤੇ ਆਊ। ਤੁਸੀਂ ਬੇਅਦਬੀ ਦੀ ਗੱਲ ਕਰ ਲਓ, ਹੁਣ ਜਿਹੜਾ ਇਹ ਮੁੱਦਾ ਚੱਲ ਰਿਹਾ, ਅਤੇ ਉਹਨੂੰ ਕਿਹੜੇ ਵਾਸਤੇ ਵਿੱਚ ਪਾਓਗੇ? ਤੁਹਾਡੀ ਸਰਕਾਰ ਸੀ, ਤੁਹਾਡੀ ਸਰਕਾਰ ਦੇ ਹੁੰਦਿਆਂ ਬੇਅਦਬੀ ਹੋਈ, ਗੋਲੀਆਂ ਚਲਾਉਣ ਦਾ ਹੁਕਮ ਸੁਖਬੀਰ ਸਿੰਘ ਬਾਦਲ ਨੇ ਦਿੱਤਾ। ਇਹ ਇਹ ਕਿਹੜੇ ਬਸਤੇ ਵਿੱਚ ਪਾ ਰਹੇ ਹੋ? ਇਹ ਭੁੱਲ ਗਏ ਤੁਸੀਂ? ਜਾਣੀ ਕਿ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਸਹੀ ਲੱਗੀ ਕਿ ਇਹ ਮੁੱਦੇ ਜਾਣਬੁੱਝ ਕੇ ਵੋਟਾਂ ਲੈਣ ਵਾਸਤੇ ਉਭਾਰੇ ਜਾਂਦੇ ਨੇ, ਅਤੇ ਉਹੀ ਕਰਤੂਤ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਕਰ ਰਿਹਾ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਕਿਵੇਂ ਜਿਤਾਇਆ ਜਾਵੇ। ਮੈਂ ਗਰੰਟੀ ਨਾਲ ਕਹਿੰਦਾ, ਜੋ ਮਰਜ਼ੀ ਕਰ ਲਓ, ਐਤਕੀ ਬਠਿੰਡਾ ਲੋਕ ਸਭਾ ਹਲਕਾ ਤੋਂ ਤੁਹਾਡੀ ਸਿਮਰਤ ਕੌਰ ਹਾਰੂਗੀ, ਸੱਚਾਈ ਹੈ, ਅਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਜਿੱਤਣਗੇ। ਬਸ ਇੰਨੀ ਗੱਲ ਕਰਨੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।